ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਵਰਗ ਤੋਂ ਬਣ ਕੇ ਆਉਂਦੀਆਂ ਹਨ ਸੱਤ ਜੋੜੀਆਂ ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਪਿਆਰ ਹੁੰਦਾ ਹੈ। ਇਹਨਾਂ ਜੋੜੀਆਂ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਜੋੜੀਆਂ ਹਨ ਜਿਨ੍ਹਾਂ ਦਾ ਬਹੁਤ ਹੀ ਵਧੀਆ ਸਾਥ ਨਿਭ ਜਾਂਦਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਕਮੈਂਟ ਬਾਕਸ ਨਾਲ ਹੀ ਹਾਈਪ ਬਟਨ ਹੋਵੇਗਾ, ਉਸ ਨੂੰ ਕਲਿੱਕ ਜ਼ਰੂਰ ਕਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੋ ਸਵਰਗ ਤੋਂ ਜੋੜੀਆਂ ਬਣ ਕੇ ਆਉਂਦੀਆਂ ਹਨ ਉਹ ਸਾਰੀਆਂ ਹੀ ਚੰਗੀਆਂ ਹੁੰਦੀਆਂ ਹਨ, ਪਰ ਇਹਨਾਂ ਦੇ ਵਿੱਚੋਂ ਕੁਝ ਜੋੜੇ ਸਵਰਗ ਵਿੱਚ ਬਣੇ ਹੁੰਦੇ ਹਨ। ਜਦੋਂ ਵਿਆਹ ਲਈ ਲਾੜਾ ਲਾੜੀ ਦੀ ਭਾਲ ਕੀਤੀ ਜਾਂਦੀ ਹੈ ਤਾਂ ਇਹ ਕਿਹਾ ਜਾਂਦਾ ਹੈ ਕਿ ਜੋੜੇ ਸਵਰਗ ਵਿੱਚ ਹੀ ਬਣੇ ਹੁੰਦੇ ਹਨ। ਇਹ ਸੰਗਤ ਜੀ ਬਿਲਕੁਲ ਸੱਚ ਹੈ ਕਿ ਪਰਮਾਤਮਾ ਜੋ ਵੀ ਕਿਸੇ ਦੀ ਕਿਸਮਤ ਨੂੰ ਲਿਖਦਾ ਹੈ ਉਸ ਨੂੰ ਉਹੀ ਮਿਲਦਾ ਹੈ। ਪਰਮਾਤਮਾ ਹੀ ਜੋੜੀਆਂ ਬਣਾਉਂਦਾ ਹੈ ਤੇ ਸਾਨੂੰ ਬਸ ਇਸ 'ਤੇ ਅਮਲ ਕਰਨਾ ਹੁੰਦਾ ਹੈ। ਸੰਗਤ ਜੀ, ਤੁਸੀਂ ਬਜ਼ੁਰਗਾਂ ਨੂੰ ਇਹ ਕਹਿੰਦੇ ਆਮ ਹੀ ਸੁਣਿਆ ਹੋਵੇਗਾ ਕਿ ਜੋੜੀਆਂ ਤਾਂ ਸਵਰਗ ਵਿੱਚ ਬਣਦੀਆਂ ਹਨ। ਜੋ ਜੋੜੇ ਇੱਕ ਦੂਜੇ ਦੀ ਕਿਸਮਤ ਵਿੱਚ ਲਿਖੇ ਹੁੰਦੇ ਹਨ ਉਹ ਇੱਕ ਦੂਜੇ ਨੂੰ ਮਿਲ ਹੀ ਜਾਂਦੇ ਹਨ, ਭਾਵੇਂ ਕੋਈ ਵੀ ਸਾਧਨ ਹੋਵੇ। ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਨਾਵਾਂ ਦੇ ਬਾਰੇ, ਜੋੜੀਆਂ ਦੇ ਬਾਰੇ ਦੱਸਾਂਗੇ ਜਿਨ੍ਹਾਂ ਦੇ ਜੋੜੇ ਪਹਿਲਾਂ ਹੀ ਗ੍ਰਹਿਾਂ ਦੇ ਅਨੁਸਾਰ ਤੈਅ ਹੋ ਜਾਂਦੇ ਹਨ। ਇਹਨਾਂ ਵਿੱਚੋਂ ਨਾ ਸਿਰਫ ਅਟੁੱਟ ਪਿਆਰ ਹੁੰਦਾ ਹੈ, ਸਗੋਂ ਮੁਸ਼ਕਲ ਵਿੱਚ ਇੱਕ ਦੂਜੇ ਦਾ ਸਾਥ ਦਿੰਦੇ ਹਨ। ਸਾਧ ਸੰਗਤ ਜੀ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਈ ਅਤੇ ਐਸ, ਇਹਨਾਂ ਨਾਵਾਂ ਵਾਲੇ ਲੋਕ ਇੱਕ ਦੂਜੇ ਲਈ ਬਣੇ ਹੁੰਦੇ ਹਨ। ਭਾਵੇਂ ਉਹਨਾਂ ਦੇ ਵਿਚਕਾਰ ਕੋਈ ਵੀ ਲੜਾਈ ਹੋਵੇ, ਉਹ ਕਿਸੇ ਇਸੇ ਤਰ੍ਹਾਂ ਹੀ ਹੱਲ ਹੋ ਜਾਂਦੀ ਹੈ। ਇੰਨਾ ਹੀ ਨਹੀਂ, ਇਹਨਾਂ ਦੋਵਾਂ ਨਾਵਾਂ ਵਾਲੇ ਲੋਕ ਅਕਸਰ ਹੀ ਆਪਣੇ ਸਾਥੀਆਂ ਨਾਲ ਕਦੇ ਵੀ ਝੂਠ ਨਹੀਂ ਬੋਲਦੇ। ਉਹਨਾਂ ਦੀ ਪਸੰਦ ਇਹਨਾਂ ਦੀ ਪਸੰਦ ਮਿਲਦੀ ਜੁਲਦੀ ਹੁੰਦੀ ਹੈ, ਜਿਵੇਂ ਦੋ ਸਰੀਰ ਤੇ ਇੱਕ ਆਤਮਾ ਹੁੰਦੇ ਹਨ। ਇਹਨਾਂ ਦਾ ਵਿਆਹੁਤਾ ਜੀਵਨ ਹਮੇਸ਼ਾ ਹੀ ਖੁਸ਼ੀਆਂ ਨਾਲ ਭਰਿਆ ਹੁੰਦਾ ਹੈ ਅਤੇ ਇਸ ਜੋੜੇ ਨੂੰ ਕਿਸੇ ਵੀ ਦੁੱਖ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਇਹਨਾਂ ਤੇ ਭਗਵਾਨ ਸ਼ਿਵ ਦੀ ਕਿਰਪਾ ਹੁੰਦੀ ਹੈ। ਸ਼ਿਵ ਦੀ ਕਿਰਪਾ ਇਹਨਾਂ ਤੇ ਹਮੇਸ਼ਾ ਰਹਿੰਦੀ ਹੈ। ਨੰਬਰ ਦੋ, ਕੇ ਅਤੇ ਟੀ ਨਾਮ ਵਾਲੇ ਜੋੜੇ। ਇਹਨਾਂ ਨਾਮਾਂ ਵਾਲੇ ਜੋੜੇ ਆਪਣੇ ਰਿਸ਼ਤੇ ਦੇ ਵਿੱਚ ਬਹੁਤ ਹੀ ਇਮਾਨਦਾਰੀ ਦੇ ਨਾਲ ਸਾਥ ਨਿਭਾਉਂਦੇ ਹਨ। ਉਹ ਹਰ ਮੋੜ 'ਤੇ ਇੱਕ ਦੂਜੇ ਦੇ ਨਾਲ ਖੜ੍ਹੇ ਰਹਿੰਦੇ ਹਨ। ਜੇਕਰ ਕੋਈ ਇੱਕ ਵਿੱਚੋਂ ਡਗਮਗਾ ਜਾਂਦਾ ਹੈ ਤਾਂ ਦੂਜਾ ਉਸਦਾ ਮਜ਼ਬੂਤ ਸਹਾਰਾ ਬਣ ਜਾਂਦਾ ਹੈ। ਇਹਨਾਂ ਦਾ ਪਿਆਰ ਬਹੁਤ ਹੁੰਦਾ ਹੈ। ਇਹਨਾਂ ਦੇ ਰਿਸ਼ਤੇ ਦੀ ਪਛਾਣ ਇਹੀ ਹੈ ਅਤੇ ਇਹ ਜੋੜੇ ਸਵਰਗ ਵਿੱਚ ਬਣੀਆਂ ਅਤੇ ਇਹ ਜੋੜੇ ਸਵਰਗ ਵਿੱਚ ਬਣੇ ਹੁੰਦੇ ਹਨ। ਜ਼ਿਆਦਾਤਰ ਇਸ ਨਾਮ ਵਾਲੇ ਲੋਕ ਪ੍ਰੇਮ ਵਿਆਹ ਕਰਦੇ ਹਨ ਅਤੇ ਕਦੇ ਵੀ ਇੱਕ ਦੂਜੇ ਨੂੰ ਧੋਖਾ ਨਹੀਂ ਦਿੰਦੇ। ਇਹਨਾਂ ਦੀ ਜ਼ਿੰਦਗੀ ਵਿੱਚ ਭਾਵੇਂ ਕਿੰਨੇ ਹੀ ਦੁੱਖ, ਮੁਸੀਬਤਾਂ, ਮੁਸ਼ਕਲਾਂ ਹੋਣ, ਇਹਨਾਂ ਦਾ ਪਿਆਰ ਹਮੇਸ਼ਾ ਹੀ ਬਣਿਆ ਰਹਿੰਦਾ ਹੈ ਅਤੇ ਇੱਕ ਦੂਜੇ ਦੀ ਖੁਸ਼ੀ ਦਾ ਬਰਾਬਰ ਧਿਆਨ ਰੱਖਦੇ ਹਨ। ਨੰਬਰ ਤਿੰਨ, ਏ ਅਤੇ ਐਮ ਨਾਮ ਵਾਲੇ ਜੋੜੇ। ਇਹਨਾਂ ਜੋੜੇ ਨੂੰ ਸ਼ਿਵ ਅਤੇ ਮਾਤਾ ਪਾਰਵਤੀ ਦਾ ਅਵਤਾਰ ਮੰਨਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਜੋੜੇ ਤੇ ਰੱਬ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹਿੰਦਾ ਹੈ। ਇਹ ਜੋੜੇ ਦੋਵੇਂ ਹੀ ਹਮੇਸ਼ਾ ਸ਼ਾਂਤ ਰਹਿੰਦੇ ਹਨ ਅਤੇ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ ਅਤੇ ਇੱਕ ਦੂਜੇ ਦੀ ਪਰਵਾਹ ਵੀ ਕਰਦੇ ਹਨ। ਨੰਬਰ ਚਾਰ, ਡੀ ਅਤੇ ਐਨ ਨਾਮ ਵਾਲੇ ਜੋੜੇ। ਇਸ ਨਾਮ ਦੇ ਜੋੜੇ ਦੇਖਣ ਵਿੱਚ ਸਭ ਤੋਂ ਸੁੰਦਰ ਅਤੇ ਖਾਸ ਹੁੰਦੇ ਹਨ ਅਤੇ ਕਈ ਵਾਰ ਉਸ ਵਿਅਕਤੀ ਨਾਲ ਵਿਆਹ ਵੀ ਕਰ ਲੈਂਦੇ ਹਨ ਜਿਸ ਨੂੰ ਉਹ ਪਿਆਰ ਕਰਦੇ ਹਨ ਅਤੇ ਉਹਨਾਂ ਲਈ ਕੁਝ ਵੀ ਕਰ ਸਕਦੇ ਹਨ। ਇੱਕੋ ਜਿਹਾ ਨਾਵਾਂ ਵਾਲੇ ਇਹਨਾਂ ਦੋਵਾਂ ਲੋਕਾਂ ਦੇ ਆਪਸੀ ਵਿਚਾਰ ਇੱਕੋ ਜਿਹੇ ਹੁੰਦੇ ਹਨ, ਜਿਸ ਕਾਰਨ ਇਹਨਾਂ ਵਿਚਕਾਰ ਕੋਈ ਵੀ ਲੜਾਈ ਨਹੀਂ ਹੁੰਦੀ, ਕਿਉਂਕਿ ਇੱਕ ਦੂਜੇ ਨਾਲ ਬਹੁਤ ਆਸਾਨੀ ਨਾਲ ਗੱਲ ਕਰ ਲੈਂਦੇ ਹਨ ਅਤੇ ਇਹਨਾਂ ਦੇ ਵਿਚਾਰ ਆਪਸ ਵਿੱਚ ਇੰਨੇ ਜ਼ਿਆਦਾ ਮਿਲਦੇ ਹਨ, ਦੋਵੇਂ ਬੁਰੇ ਸਮੇਂ ਵਿੱਚ ਇੱਕ ਦੂਜੇ ਦਾ ਸਾਥ ਵੀ ਦਿੰਦੇ ਹਨ। ਨੰਬਰ ਪੰਜ, ਆਰ ਅਤੇ ਐਸ ਨਾਮ ਵਾਲੇ ਜੋੜੇ। ਤੁਸੀਂ ਸੁਣਿਆ ਹੋਵੇਗਾ ਕਿ ਕੁਝ ਲੋਕ ਬਿਨਾਂ ਕਹੇ ਇੱਕ ਦੂਜੇ ਦੀ ਗੱਲ ਸਮਝ ਲੈਂਦੇ ਹਨ। ਅਕਸਰ ਅਜਿਹੇ ਨਾਵਾਂ ਵਾਲੇ ਜੋੜੇ ਉਹਨਾਂ ਵਿੱਚੋਂ ਇੱਕ ਹੁੰਦੇ ਹਨ। ਇੱਕ ਦੂਜੇ ਤੋਂ ਬਹੁਤ ਦੂਰ ਹੋਣ ਦੇ ਬਾਵਜੂਦ ਤੁਹਾਡਾ ਸਾਥੀ ਕੀ ਸੋਚ ਰਿਹਾ ਹੈ, ਇਹਨਾਂ ਨੂੰ ਦੂਰ ਰਹਿ ਕੇ ਹੀ ਪਤਾ ਚੱਲ ਜਾਂਦਾ ਹੈ। ਨੰਬਰ ਛੇ, ਐਚ ਅਤੇ ਜੇ ਇਹਨਾਂ ਜੋੜੀਆਂ ਵਿੱਚ ਤੁਹਾਨੂੰ ਸੱਚਾ ਅਤੇ ਅਟੁੱਟ ਪਿਆਰ ਮਿਲੇਗਾ। ਜੇਕਰ ਉਹਨਾਂ ਦੀ ਆਪਸ ਵਿੱਚ ਕੋਈ ਵੀ ਲੜਾਈ ਹੁੰਦੀ ਹੈ ਤਾਂ ਉਹ ਆਪਸੀ ਸਮਝ ਨਾਲ ਇਸ ਨੂੰ ਹੱਲ ਕਰ ਲੈਂਦੇ ਹਨ ਤੇ ਹਰ ਮੁਸ਼ਕਲ ਸੁਲਝਾ ਲੈਂਦੇ ਹਨ। ਨੰਬਰ ਸੱਤ, ਐਨ ਅਤੇ ਐਸ ਜਦੋਂ ਇਹ ਪਿਆਰ ਵਿੱਚ ਪੈ ਜਾਂਦੇ ਹਨ ਤਾਂ ਉਹ ਪੂਰੀ ਦੁਨੀਆ ਦੇ ਸਾਹਮਣੇ ਆਪਣੇ ਪਿਆਰ ਦੀ ਇੱਕ ਮਿਸਾਲ ਪੇਸ਼ ਕਰ ਦਿੰਦੇ ਹਨ। ਉਹ ਹਮੇਸ਼ਾ ਹੀ ਇੱਕ ਦੂਜੇ ਦੇ ਪ੍ਰਤੀ ਇਮਾਨਦਾਰ ਰਹਿੰਦੇ ਹਨ ਅਤੇ ਆਪਣੇ ਸਾਥੀਆਂ ਨੂੰ ਬਰਾਬਰ ਦਾ ਦਰਜਾ ਦਿੰਦੇ ਹਨ। ਇਸ ਤੋਂ ਇਲਾਵਾ ਇਸ ਸ਼੍ਰੇਣੀ ਦੇ ਲੋਕ ਆਪਣੇ ਸਾਥੀਆਂ ਦੀ ਇੱਜ਼ਤ ਦਾ ਚੰਗੀ ਤਰ੍ਹਾਂ ਧਿਆਨ ਰੱਖਦੇ ਹਨ। ਨੰਬਰ ਅੱਠ, ਏ ਅਤੇ ਪੀ ਨਾਮ ਵਾਲੀਆਂ ਜੋੜੀਆਂ। ਇਹਨਾਂ ਜੋੜੀਆਂ ਦਾ ਇਹਨਾਂ ਜੋੜੀਆਂ ਦਾ ਪਿਆਰ ਅਨੋਖਾ ਹੁੰਦਾ ਹੈ ਅਤੇ ਕੋਈ ਤੀਜਾ ਵਿਅਕਤੀ ਇਹਨਾਂ ਦੇ ਪਿਆਰ ਨੂੰ ਨਹੀਂ ਤੋੜ ਸਕਦਾ। ਇਹ ਲੋਕ ਜੋ ਇੱਕ ਦੂਜੇ ਲਈ ਆਪਣੀਆਂ ਜਾਨਾਂ ਕੁਰਬਾਨ ਕਰਦੇ ਹਨ, ਅਕਸਰ ਆਪਣੇ ਸਾਥੀਆਂ ਦੇ ਬਹੁਤ ਨੇੜੇ ਹੁੰਦੇ ਹਨ। ਇਹ ਜੋੜੇ ਸ਼ਾਂਤ ਸੁਭਾਅ ਦੇ ਹੁੰਦੇ ਹਨ। ਨੰਬਰ ਨੌ, ਡੀ ਅਤੇ ਬੀ ਨਾਮ ਵਾਲੇ ਜੋੜੇ। ਇਸ ਨਾਮ ਦੇ ਜੋੜੇ ਇੱਕ ਦੂਜੇ 'ਤੇ ਬਹੁਤ ਭਰੋਸਾ ਕਰਦੇ ਹਨ। ਇਹਨਾਂ ਵਿਚਕਾਰ ਕਿੰਨੀ ਵੀ ਸਮੱਸਿਆ ਕਿਉਂ ਨਾ ਆਉਣ ਕਿਉਂ ਨਾ ਆਉਂਦੀ ਹੋਵੇ, ਉਹ ਕਦੇ ਵੀ ਵੱਖ ਨਹੀਂ ਹੁੰਦੇ। ਇਹਨਾਂ ਦਾ ਪਿਆਰ ਅਟੁੱਟ ਹੁੰਦਾ ਹੈ। ਇਸ ਨਾਮ ਵਾਲੀ ਜੋੜੀ ਕਦੇ ਵੀ ਆਪਣੇ ਸਾਥੀ ਪ੍ਰਤੀ ਕਿਸੇ ਕਿਸਮ ਦਾ ਵੀ ਭੇਦ ਭਾਵ ਜਾਂ ਗੁੱਸਾ ਨਹੀਂ ਹੁੰਦਾ। ਇਹਨਾਂ ਦੋ ਨਾਮ ਵਾਲੇ ਜੋੜੇ ਸਾਰੀ ਉਮਰ ਖੁਸ਼ ਰਹਿੰਦੇ ਹਨ ਅਤੇ ਹਮੇਸ਼ਾ ਹੀ ਇੱਕ ਦੂਜੇ ਦਾ ਸਮਰਥਨ ਵੀ ਕਰਦੇ ਹਨ। ਨੰਬਰ ਦਸ, ਪੀ ਅਤੇ ਐਸ ਨਾਮ ਵਾਲੀਆਂ ਜੋੜੀਆਂ। ਇਸ ਜੋੜੇ ਦਾ ਇੱਕ ਦੂਜੇ 'ਤੇ ਅਟੁੱਟ ਵਿਸ਼ਵਾਸ ਹੁੰਦਾ ਹੈ ਅਤੇ ਉਹ ਆਪਣੇ ਆਖਰੀ ਸਾਹ ਵਿੱਚ ਵੀ ਆਪਣੇ ਸਾਥੀ ਦੀ ਖੁਸ਼ੀ ਦਾ ਧਿਆਨ ਰੱਖਦੇ ਹਨ ਅਤੇ ਉਹਨਾਂ ਲਈ ਕੁਝ ਵੀ ਕਰਨ ਦੀ ਹਿੰਮਤ ਰੱਖਦੇ ਹਨ। ਉਹਨਾਂ ਦਾ ਰਿਸ਼ਤਾ ਬਹੁਤ ਹੀ ਗਹਿਰਾ ਅਤੇ ਡੂੰਘਾ ਹੁੰਦਾ ਹੈ। ਉਹਨਾਂ ਦੇ ਪਿਆਰ ਨੂੰ ਵੇਖ ਕੇ ਬਹੁਤ ਸਾਰੇ ਲੋਕ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਵੀ ਕਰਦੇ ਹਨ, ਪਰ ਉਹਨਾਂ ਦਾ ਪਿਆਰ ਹਮੇਸ਼ਾ ਹੀ ਮਜ਼ਬੂਤ ਰਹਿੰਦਾ ਹੈ ਅਤੇ ਉਹ ਹਮੇਸ਼ਾ ਹੀ ਇਕੱਠੇ ਰਹਿੰਦੇ ਹਨ। ਨੰਬਰ ਗਿਆਰਾਂ, ਕੇ ਅਤੇ ਐਲ ਨਾਮ ਵਾਲੀਆਂ ਜੋੜੀਆਂ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਮ ਵਾਲੇ ਲੋਕਾਂ ਨੂੰ ਰਾਧਾ ਕ੍ਰਿਸ਼ਨ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਹੁੰਦੀ ਹੈ ਅਤੇ ਇਹਨਾਂ 'ਤੇ ਰਾਧਾ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਵੀ ਮਿਲਦਾ ਹੈ ਅਤੇ ਇਹਨਾਂ ਦੀ ਜੋੜੀ ਸਵਰਗ ਵਿੱਚ ਬਣਦੀ ਹੈ। ਜ਼ਿਆਦਾਤਰ ਇਸ ਨਾਮ ਵਾਲੇ ਲੋਕ ਸਿਰਫ ਲਵ ਮੈਰਿਜ ਯਾਨੀ ਪ੍ਰੇਮ ਵਿਆਹ ਹੀ ਕਰਦੇ ਹਨ ਅਤੇ ਕਦੇ ਵੀ ਇੱਕ ਦੂਜੇ ਨੂੰ ਧੋਖਾ ਨਹੀਂ ਦਿੰਦੇ। ਉਹਨਾਂ ਦੀ ਜ਼ਿੰਦਗੀ ਵਿੱਚ ਕਿੰਨੀਆਂ ਖੁਸ਼ੀਆਂ, ਦੁੱਖ, ਦਰਦ ਜਾਂ ਮੁਸ਼ਕਲਾਂ ਆਉਣ, ਉਹਨਾਂ ਦਾ ਪਿਆਰ ਹਮੇਸ਼ਾ ਹੀ ਬਣਿਆ ਰਹਿੰਦਾ ਹੈ ਅਤੇ ਇੱਕ ਦੂਜੇ ਦੀ ਖੁਸ਼ੀ ਦਾ ਬਰਾਬਰ ਧਿਆਨ ਰੱਖਦੇ ਹਨ, ਇੱਕ ਦੂਜੇ ਦੀ ਕਦਰ ਵੀ ਕਰਦੇ ਹਨ। ਨੰਬਰ ਬਾਰਾਂ, ਸੀ ਅਤੇ ਐਮ ਨਾਮ ਵਾਲੇ ਜੋੜੇ। ਇਹਨਾਂ ਨਾਮਾਂ ਵਾਲੇ ਜੋੜੇ ਸਭ ਤੋਂ ਭਰੋਸੇਮੰਦ ਜੋੜੇ ਮੰਨੇ ਜਾਂਦੇ ਹਨ। ਇਹ ਦੋਵੇਂ ਜੋੜੇ ਕਦੇ ਵੀ ਆਪਣੇ ਸਾਥੀ ਨੂੰ ਧੋਖਾ ਨਹੀਂ ਦਿੰਦੇ। ਉਹਨਾਂ ਨੂੰ ਇੱਕ ਦੂਜੇ 'ਤੇ ਪੂਰਾ ਵਿਸ਼ਵਾਸ ਹੁੰਦਾ ਹੈ ਅਤੇ ਉਹ ਇੱਕ ਦੂਜੇ ਦਾ ਪੂਰੀ ਤਰ੍ਹਾਂ ਸਮਰਥਨ ਕਰਦੇ ਹਨ। ਇਸ ਲਈ ਇਹਨਾਂ ਜੋੜਿਆਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੋਵਾਂ ਨਾਮਾਂ ਵਾ ਇਹਨਾਂ ਦੋਵਾਂ ਨਾਵਾਂ ਦੀਆਂ ਜੋੜੀਆਂ ਸਵਰਗ ਵਿੱਚ ਬਣੀਆਂ ਹੁੰਦੀਆਂ ਹਨ। ਇਹਨਾਂ ਦੋਵਾਂ ਵਿਚਕਾਰ ਬਹੁਤ ਡੂੰਘਾ ਪਿਆਰ ਹੁੰਦਾ ਹੈ ਅਤੇ ਇੱਕ ਦੂਜੇ 'ਤੇ ਭਰੋਸਾ ਕਰਦੇ ਹਨ। ਨੰਬਰ ਬਾਰਾਂ, ਐਚ ਅਤੇ ਐਨ ਨਾਮ ਵਾਲੇ ਜੋੜੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਨਾਵਾਂ ਦੇ ਜੋੜੇ ਹਮੇਸ਼ਾ ਹੀ ਆਪਣੇ ਜੀਵਨ ਸਾਥੀ ਨੂੰ ਖੁਸ਼ ਰੱਖਣ ਬਾਰੇ ਸੋਚਦੇ ਹਨ। ਇਸ ਨਾਮ ਵਾਲੇ ਜੋੜੇ ਵਿੱਚ ਕਦੇ ਵੀ ਆਪਣੇ ਸਾਥੀ ਪ੍ਰਤੀ ਕਿਸੇ ਕਿਸਮ ਦਾ ਭੇਦਭਾਵ ਜਾਂ ਗੁੱਸਾ ਨਹੀਂ ਹੁੰਦਾ। ਇਹਨਾਂ ਦੋ ਨਾਵਾਂ ਵਾਲੇ ਜੋੜੇ ਜ਼ਿੰਦਗੀ ਭਰ ਖੁਸ਼ ਰਹਿੰਦੇ ਹਨ ਅਤੇ ਹਮੇਸ਼ਾ ਹੀ ਇੱਕ ਦੂਜੇ ਦਾ ਸਮਰਥਨ ਵੀ ਕਰਦੇ ਹਨ। ਇਸ ਨਾਮ ਵਾਲੇ ਜੋ ਸਵਰਗ ਵਿੱਚ ਇਸ ਨਾਮ ਵਾਲੇ ਜੋੜੇ ਸਵਰਗ ਵਿੱਚ ਬਣੇ ਹੁੰਦੇ ਹਨ ਅਤੇ ਉਹ ਹਰ ਹਾਲਾਤ ਵਿੱਚ ਇੱਕ ਦੂਜੇ ਦਾ ਸਾਥ ਦਿੰਦੇ ਹਨ। ਨੰਬਰ ਤੇਰ੍ਹਾਂ, ਜੇ ਅਤੇ ਆਰ ਨਾਮ ਵਾਲੀਆਂ ਜੋੜੀਆਂ। ਸਭ ਤੋਂ ਡੂੰਘੇ ਪਿਆਰ ਇਹਨਾਂ ਜੋੜੀਆਂ ਵਿੱਚ ਛੁਪੇ ਹੋਏ ਹੁੰਦੇ ਹਨ। ਇਹ ਦੋਵੇਂ ਜੋੜੇ ਇੱਕ ਦੂਜੇ ਦੇ ਪ੍ਰਤੀ ਪੂਰੀ ਤਰ੍ਹਾਂ ਇਮਾਨਦਾਰ ਹੁੰਦੇ ਹਨ ਅਤੇ ਇਹ ਜੋੜੇ ਕਦੇ ਵੀ ਇੱਕ ਦੂਜੇ ਦੇ ਵਿਰੁੱਧ ਨਹੀਂ ਹੁੰਦੇ। ਇਹ ਜੋੜੀਆਂ ਸਵਰਗ ਵਿੱਚ ਬਣੀਆਂ ਹੁੰਦੀਆਂ ਹਨ ਅਤੇ ਇਹ ਹਮੇਸ਼ਾ ਹੀ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਖੁਸ਼ ਰਹਿੰਦੇ ਹਨ। ਨੰਬਰ ਚੌਦਾਂ, ਡੀ ਅਤੇ ਨਾਮ ਵਾਲੀਆਂ ਜੋੜੀਆਂ। ਇਹਨਾਂ ਜੋੜੀਆਂ ਨੂੰ ਸਭ ਤੋਂ ਸੁੰਦਰ ਅਤੇ ਵਧੀਆ ਮੰਨਿਆ ਜਾਂਦਾ ਹੈ। ਉਹਨਾਂ ਵਿੱਚੋਂ ਸਿਰਫ ਕੁਝ ਪ੍ਰਤੀਸ਼ਤ ਹੀ ਪ੍ਰੇਮ ਵਿਆਹ ਕਰਦੇ ਹਨ ਅਤੇ ਇੱਕ ਦੂਜੇ 'ਤੇ ਅੰਨ੍ਹਾ ਭਰੋਸਾ ਕਰਦੇ ਹਨ ਅਤੇ ਬੁਰੇ ਸਮੇਂ ਵਿੱਚ ਉਹਨਾਂ ਦੀਆਂ ਪਤਨੀਆਂ ਉਹਨਾਂ ਦੀ ਤਾਕਤ ਬਣ ਜਾਂਦੀਆਂ ਹਨ ਅਤੇ ਕਦਰ ਉਹਨਾਂ ਦੇ ਨਾਲ ਅਤੇ ਉਹਨਾਂ ਦੇ ਹਰ ਕਦਮ 'ਤੇ ਨਾਲ ਖੜ੍ਹੀਆਂ ਹੁੰਦੀਆਂ ਹਨ। ਉਹ ਇਕੱਠੇ ਤੁਰਦੇ ਹਨ ਅਤੇ ਇੱਕ ਦੂਜੇ ਨੂੰ ਕਦੇ ਵੀ ਨਹੀਂ ਛੱਡਦੇ। ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਦੋਵਾਂ ਦੇ ਮਨਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਇੰਨਾ ਸਤਿਕਾਰ, ਪਿਆਰ ਅਤੇ ਵਿਸ਼ਵਾਸ ਹੁੰਦਾ ਹੈ ਕਿ ਉਹ ਕਦੇ ਵੀ ਨਹੀਂ ਡੋਲਦੇ। ਜੇਕਰ ਸੰਗਤ ਜੀ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣਾ ਨਾਮ ਲਿਖੋ ਅਤੇ ਤੁਹਾਡੀ ਜੋੜੀ ਕਿਸ ਨਾਮ ਦੇ ਨਾਲ ਹੈ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।